ਇਹ ਬਿਲਕੁਲ ਚੰਗੀ ਗੱਲ ਨਹੀਂ, ਠੀਕ ਆ ਨਾ? ਤੁਹਾਨੂੰ ਦਾਣਾ ਖਾਣ ਲਈ ਦਈਦਾ, ਹੋਲੀ ਖੇਡਣ ਲਈ ਨਹੀਂ।
6-4 ਹੋਏ ਆ ਜੀ।
ਮੈਂ ਝੂਠ ਰੋੜ੍ਹਦੀ, ਤੁਸੀਂ ਤਾਂ ਝੂਠ ਰੋੜ੍ਹਦੇ ਈ ਨਹੀਂ।
ਹਾਂ।
ਕੋਈ ਗੱਲ ਹੋਈ ਏ? ਮੇਰੇ ਤਾਂ ਪਈ ਨਹੀਂ।
ਆ ਵੇਖ ਲੈ, ਤੇਰੇ ਚਲਾਈ ਜਾਂਦੀ। ਆ ਗਿਆ ਈ। ਲੈ ਪੰਗਾ ਅਗਲੇ।
ਆ ਫੜ ਰਹੇ ਤੋਂ ਲੈਣਾ ਬੱਲੇ ਨੂੰ, ਮੂਤ ਵਾਲੀ ਨਾਲੀ ਚ ਸੁੱਟਣਾ।
ਆਹ ਤੇ ਗੱਲ ਮਾੜੀ।
ਨਹੀਂ, ਆਹ ਗੱਲ ਮਾੜੀ ਆ।
ਸਾਡੇ ਡੇਲੀ ਰੂਟੀਨ ਦਾ ਅੱਜ ਅਸੀਂ ਵਲੌਗ ਬਣਾਵਾਂਗੇ। ਮਾਰਨਿੰਗ ਅਸੀਂ ਉੱਠ ਪੈਂਦੇ ਆ 3:30, 3 ਵਜੇ ਦੇ ਨੇੜੇ। ਤੇ ਬਾਈ ਵੀ ਤੜਕੇ ਆ ਜਾਂਦਾ, ਅੱਜ ਅਜੇ ਨਹੀਂ ਆਇਆ। ਤੇ ਮੰਮੀ ਦੀ ਡਿਊਟੀ ਹੁੰਦੀ ਚਾਹ ਲਿਆ ਕੇ। ਅਸੀਂ ਇੱਕ ਡਰੰਮ ਭਰ ਚੁੱਕੇ ਆ ਤੇ ਅਗਲਾ ਭਰਨ ਦੀ ਤਿਆਰੀ 'ਚ ਆ। ਉਹ ਸੱਚ, ਹਾਂ, ਮੈਂ ਭਰ ਲਿਆਂਦਾ ਗਾਵਾਂ ਦਾ, ਆਪਣੇ ਕੰਮ ਹੈਗਾ ਗਾਵਾਂ ਦੀ ਚਵਾਈ ਕਰਕੇ, ਆਪਾਂ ਗਾਵਾਂ ਦੀ ਚਵਾਈ ਕਰਕੇ ਲੈ ਆਂਦੀ ਆ। ਤੇ ਇੱਥੇ ਇੱਕ ਮੱਚਿਆ ਬੰਦਾ ਕਿੱਥੇ ਆ? ਹੋ ਗਿਆ, ਹੋ ਗਿਆ।
ਇਨਸਾਨੀ ਗੈਂਡਾ।
ਸਹੀ ਗੱਲ, ਜੇ ਮੱਚੀ ਆ ਤੇ ਜਲਦੀ ਚੋਈਆਂ ਗਈਆਂ, ਨਹੀਂ ਤੇ ਨਹੀਂ ਚੋਈਆਂ ਨੇ ਅਸੀਂ। ਬਹੁਤ ਰੋਂਦੀ ਆ ਇਹ।
ਧਰਤੀ ਤੇ ਸਾਡੇ ਘਰੇ ਵੇਖੇ ਜਾ ਸਕਦੇ ਆ ਤੁਸੀਂ।
ਹਾਂ, ਡੇਲੀ ਰੂਟੀਨ ਦਾ ਵਲੌਗ ਉਹ ਵਾਸੀਆਂ, ਓਹ ਹੋ ਹੋ, ਪਾਤਾ ਉਹੀ। ਤੇ ਹੁਣ ਯਾਰ ਕਹਿਣੇ ਗੋਹਾ ਸੱਟਣਾ, ਤੇ ਤੇਰੀ ਮੱਝ ਰਹਿੰਦੀ, ਜਾ ਕੇ ਚੋ ਲਾ।
ਮੱਝ ਚੋ ਲਾ ਇਹਨੇ, ਇਹਨੂੰ ਪੁੱਛਣ ਵਾਲਾ ਹੋਵੇ, ਚਾਹ ਨਹੀਂ ਪੀਤੀ ਤੂੰ?
ਇੱਕ ਹੀ ਚੋਈ ਅਜੇ।
ਕਿਹੜੀ ਕਿੱਧਰ? ਮੂੰਹ ਤੇ ਆ ਕੇ ਗੱਲ ਕਰ ਇੱਧਰ ਮੇਰੇ।
ਤੇ ਮੂੰਹ ਤੇ ਕੀਤੀ ਏ, ਇੱਕ ਹੀ ਚੋ ਕੇ ਜਾਣਾ, ਹੋਰ ਕਿਹੜੀ ਤੇ ਬੈਠਾ?
ਤੇ ਚੋ ਲੈਣੀਆਂ ਹੁਣੇ ਨਾਲ ਦੀ ਨਾਲ ਹੀ, ਵੇਖੀਂ।
ਚੱਲ ਚੱਲ ਭਰਾਵਾ, 5 ਵੱਜ ਗਏ ਪੂਰੇ।
ਉਧਰੋਂ ਮੁੜ ਕੇ ਜਵਾਕ ਵੀ ਤਿਆਰ ਕਰਕੇ ਘੱਲਣੇ।
ਨਾ, ਤੇ ਜਵਾਕ ਮੈਂ ਘੱਲਣੇ ਤਿਆਰ ਕਰਕੇ?
ਜੇ ਇੱਧਰੋਂ ਕੰਮ ਨਿਬੜੂਗਾ ਤਾਂ ਮੈਂ ਜਾ ਕੇ ਤੇ ਉੱਥੇ ਉਹਨਾਂ ਦੀ ਰੋਟੀ ਰੂਟੀ ਪਕਾਉਂਗੀ ਨਾ, ਆਟਾ ਗੁੰਨ ਕੇ।
ਆਹ ਸਾਰਾ ਆਹ ਸਾਰਾ ਬਹਾਨਾ ਵਾ।
ਐਵੇਂ ਤਾਂ ਨਹੀਂ ਪਕਾਈ ਜਾਣੀ।
5 ਵਜੇ ਸਾਡਾ ਕੰਮ ਸਾਰਾ ਆਲਮੋਸਟ 5:30।
5 ਤਾਂ ਵੱਜ ਗਏ ਆ।
5:30 ਨਿਬੜ ਜਾਂਦਾ। ਕਿੰਨੀਆਂ ਮੱਝਾਂ ਰਹਿ ਗਈਆਂ ਚੋਣ ਵਾਲੀਆਂ?
ਜੇ।
ਭਰਾ ਜੀ, 5:10 ਤੇ ਤਾਂ।
ਲਓ ਵੀ, ਚਵਾਈ ਵਾਲੀਆਂ ਰਹਿ ਗਈਆਂ ਲਾਸਟ ਦੋ ਮੱਝਾਂ। ਚਵਾਈ ਹੋ ਗਈ ਡਨ ਸਾਰੀ A to Z। ਹੁਣ ਇਹ ਖੜੀਆਂ ਨਿਸਲ ਹੋ ਕੇ ਟੌਰ ਨਾਲ, ਠੀਕ ਆ। ਇਹ ਅੱਛੀ ਬਾਤ ਨਹੀਂ ਹੈ, ਇਹ ਬਿਲਕੁਲ ਚੰਗੀ ਗੱਲ ਨਹੀਂ, ਠੀਕ ਆ ਨਾ? ਤੁਹਾਨੂੰ ਦਾਣਾ ਖਾਣ ਲਈ ਦਈਦਾ, ਹੋਲੀ ਖੇਡਣ ਲਈ ਨਹੀਂ ਨਾ। ਇਹ ਜਮਾਂ ਗੱਲ ਵਾਜਬ ਨਹੀਂ ਹੈਗੀ। ਦਾਣਾ ਬਹੁਤ ਮਹਿੰਗਾ ਜੇ, ਤੁਸੀਂ ਦੋਵੇਂ ਨੇ ਮੂੰਹ ਲਵੇੜੇ ਆ, ਕੋਈ ਗੱਲ ਆ ਦੱਸ? ਹਾਲ ਆ ਕੋਈ ਤੁਹਾਡਾ? ਲੈ ਅੱਗੋਂ ਮੂੰਹ ਮਾਰਦੀ, ਦੱਸ ਓਏ, ਇਹਨਾਂ ਨੂੰ ਸਮਝਾ ਕੋਈ ਯਾਰ, ਤੇਰਾ ਰੋਹਬ ਰੂਹਬ ਹੀ ਨਹੀਂ ਹੈਂ? ਦੱਸ, ਕੋਈ ਰੋਹਬ ਨਹੀਂ। ਗੱਗੂ ਹੋਣਾਂ ਨੇ ਰੇੜਾ ਭਰਤਾ, ਗੱਗੂ ਨੇ ਮਿੰਟੋ ਮਿੰਟੀ, ਮਿੰਟੋ ਸਕਿੰਟੀ ਕਹਿੰਦੇ ਰੇੜਾ ਗੋਹੇ ਦਾ, ਚੜ੍ਹਾਈ ਆ, ਜੈ ਜੈਕਾਰ ਆ।
ਆਹ ਇੰਨੀ ਰਹਿ ਗਿਆ ਟੋਟਾ, ਆਹ ਵੀ ਇਕੱਠਾ ਕਰਕੇ ਪਾ ਦੇਣਾ।
ਪਾ ਦੇ ਫਿਰ, ਦੱਬ ਦੇ ਕਿੱਲੀ ਮੇਰਾ ਵੀਰ ਦਬਾ ਦਬ। ਤੇ ਉਹ ਬਦਤਮੀਜ਼ ਲੇਡੀਆਂ ਨੂੰ ਸਮਝਾ ਜਾ ਕੇ, ਜਿਹੜੀਆਂ ਨੇ ਦਾਣੇ ਨਾਲ ਮੂੰਹ ਲਵੇੜਿਆ ਆਪਦਾ ਖਾਣ ਦੀ ਬਜਾਏ। ਆਹ ਆਪਣੇ ਮੋਟੇ, ਆਹ ਆਪਣੇ ਮੋਟੇ, ਆਹ ਆਪਣੇ ਹੈਗੇ ਆ 5-5, 6-6 ਮਹੀਨਿਆਂ ਦੇ ਇਹ ਮੋਟੇ ਜਿਹੇ। ਇਹਨਾਂ ਦੀ ਚੰਗੀ ਗਰੋਥ ਹੋ ਰਹੀ ਆ। ਹਨਾ, ਗੋਚੂ ਗੋਚੂ।
ਹੋਰ ਸਾਲ ਨੂੰ ਹੋ ਜਾਏਗਾ ਉਹਦੀ ਮੰਮੀ ਜਿੱਡਾ ਏ ਤੂੰ? ਹੈਂ? ਹੋ ਜੂਗਾ ਇਹ, ਇਹ ਹੋ ਜੂਗਾ ਪੱਕਾ ਆਪਦੀ ਸਾਲ ਨੂੰ। ਕੱਟਾ ਏ, ਕੱਟੀ ਉਹ ਨਾਲ ਦੀ ਏ।
ਕੱਟਾ ਆ ਖੜਾ ਭਰਾਵਾ, ਕੱਟੀ ਆ ਵੀ ਕੱਟੀ, ਉਹ ਵੀ ਕੱਟੀ।
ਚੈੱਕ ਕਰਾਵਾਂ?
ਕਰ ਲਾ ਚੈੱਕ। ਬਹੁਤ ਅੱਜ ਲੇਟ ਹੋ ਗਿਆ, ਘੱਟੋ ਘੱਟ ਅੱਧਾ ਘੰਟਾ ਲੇਟ ਆ। 6 ਪੂਰੇ ਵੱਜ ਚੁੱਕੇ ਆ ਤੇ ਮੰਮੀ ਤੇ ਮੋਟਾ ਆਖਰੀ ਮੱਝ ਤੇ ਤੇ ਗੁਰਦੀਪ ਆਖਰੀ ਮੱਝ ਤੇ ਆ।
6:30 ਹੋ ਗਏ ਆ।
ਮੰਮੀ, 6:30 ਤਾਂ ਹੋਏ ਨਹੀਂ ਅਜੇ।
6:30 ਹੋਏ, ਜਾ ਕੇ ਤੇ ਫੋਨ ਤੇ।
6:04 ਹੋਏ ਅਜੇ।
ਆਹੋ ਤੇ।
ਆ ਵੇਖ ਲੋ ਫਰੈਂਡੋ, 6:05 ਹੋ ਗਏ। ਚਲੋ ਹੁਣ ਆ ਝੂਠ ਦਾ ਮੰਮੀ ਬਸ।
ਮੈਂ ਝੂਠ ਰੋੜਦੀ? ਤੁਸੀਂ ਤਾਂ ਝੂਠ ਰੋੜਦੇ ਹੀ ਨਹੀਂ।
ਹਾਂ। ਮੰਮੀ ਦਾ ਨਾ ਕਦੇ ਧਾਰ ਧੂਰ ਜੀ ਮਾਰਦੀ, ਤੈਨੂੰ ਮੈਂ ਦੱਸਤਾ ਯਾਰ। ਹਾਂ, ਹਾਂ, ਕੱਢ ਲੈ, ਕੱਢ ਲੈ ਧਾਰਾਂ।
ਕੋਈ ਗੱਲ ਹੋਈ ਏ? ਮੰਮੀ ਤੇ ਤਾਂ ਪਈ ਨਹੀਂ।
ਆ ਵੇਖ ਲੈ, ਤੇਰੇ ਚਲਾਈ ਜਾਂਦੀ ਧਾਰਾਂ।
ਮੇਰੀ ਮੱਝ ਦਾ ਮੂੰਹ ਸੌਂਹ ਲੱਗਿਆ, ਵੇਖ ਲੈ ਇੱਧਰ, ਇਹ ਧਾਰ ਲੈਂਦੀ ਆ।
ਹਾਂ, ਕੰਮ ਕਿੰਨੇ ਕਿੰਨੇ ਕੀਤਾ ਵਾ। ਓ ਏ ਏ, ਦਾਅ ਲੱਗ ਗਿਆ ਮੋਟਿਆ। ਮੱਝ ਕਹਿੰਦੀ ਮੇਰਾ ਜਵਾਕ ਕਿੱਥੇ ਫਿਰਦਾ।
ਸਾਰਿਆਂ ਦੀਆਂ ਮਸ਼ਕਰੀਆਂ ਮਾਂ ਭੈਣ ਨਾਲ ਹੀ ਹੁੰਦੀਆਂ ਤੇ ਮਾਵਾਂ ਭੈਣਾਂ ਨਾਲ ਪੰਗੇ ਲੈਣ ਤੇ ਰਹਿੰਦੇ ਆ।
ਤੂੰ ਨਾ ਤੇਜ਼ ਹੋਣਾ ਮੇਰੇ ਨਾਲ। ਮੱਝ ਹੀ ਪੁੱਠੀ ਖੜੀ ਆ ਮੇਰੀ ਵਾਲੀ ਤਾਂ। ਮੱਝ ਸਿੱਧੀ ਖੜੀ ਆ ਮੇਰੇ ਫੇਰ ਹੀ ਆ।
ਮੋਟੇ ਅੱਗ।
ਨਹੀਂ, ਮੈਂ ਮੱਝ ਨੂੰ ਧਾਰ ਦਿੱਤੀ ਆ ਵੇਖ। ਆ ਵੇਖ, ਆ ਵੇਖ। ਐਵੇਂ ਨਾ ਦੁੱਧ ਬਰਬਾਦ ਕਰੀ ਜਾ।
ਲੈ ਪੰਗੇ।
ਮੰਮੀ, ਚਲਾਕੀਆਂ ਕਿਹਦੇ ਨਾਲ?
ਮਾਂ ਭੈਣ ਨਾਲ। ਜਲਾਂ ਦੀਆਂ ਮਸ਼ਕਰੀਆਂ ਮਾਂ।
ਭੈਣ ਨੇ ਤਾਂ ਰਗੜ ਕੇ ਰੱਖਤਾ ਵਿਚਾਰੇ ਨੂੰ।
ਤੂੰ ਉੱਠ ਲੈ ਮਾਂ, ਚਲੋ ਜੇ ਮੈਂ ਨਾ ਤੈਨੂੰ ਨਾਲੀ ਚ ਨਵਾਇਆ ਕੱਢ ਕੇ। ਹਾਂ।
ਐਨ ਮੂੰਹ ਕਰੀਂ। ਇੱਧਰ ਨੂੰ ਮੂੰਹ ਕਰੀਂ ਮੋਟੇ।
ਤੂੰ ਵੀ ਦੁੱਧ ਫੜ ਲਈ ਤੂੰ।
ਅੱਗੇ ਲਾਈ, ਅੱਗੇ ਲਾਈ।
ਉਹ ਮੱਝ ਕਹਿੰਦੀ ਉਹ ਮੇਰੇ ਸੰਨੇ ਸੰਨੇ ਦੁੱਧ।
ਮੰਮੀ ਭੱਜ ਗਿਆ ਈ। ਮੰਮੀ ਏ, ਮੰਮੀ ਏ। ਜੁਵੀ, ਦੁੱਧ ਨਾ ਡੋਲੀਂ, ਤੂੰ ਪਾਸੇ ਆ ਜਾ। ਜੁਵੀ, ਪਾਸੇ ਆ ਜਾ, ਜੁਵੀ, ਪਾਸੇ ਆ ਜਾ। ਦੁੱਧ ਨਾ ਡੋਲਦੀਂ, ਜਾ ਡਰਮ ਚ ਪਾ ਤੂੰ। ਉਹ ਭੱਜ ਗਿਆ ਈ। ਉਹ ਮੱਝ ਨੇ ਵਿਸਰਜਨ ਕਰਤਾ। ਜਾਵੇ ਨਾ ਮੰਮੀ। ਹਾਂ, ਐ ਤੈਨੂੰ ਅਸੀਂ। ਆ ਗਈ ਮੰਮੀ, ਆ ਗਈ, ਆ ਗਈ।
ਇਹ ਦੁੱਧ ਇੱਥੇ ਰੱਖ ਕੇ ਬੂਹਾ ਮਾਰੀਂ ਤੂੰ ਇੱਕ ਵਾਰ।
ਇਹਨੇ ਕੋਲ
ਧਾਰਾਂ ਕਿਤੇ ਮਾਰੀਆਂ?
ਤੇਰੀ ਕੁੜੀ ਨੇ ਮਾਰੀਆਂ ਮੇਰੇ ਤੇ। ਹਾਂ।
ਲੈ ਪੰਗਾ ਅਗਲੇ, ਪਤਾ ਤਾਂ ਲੱਗੇ ਲੌਜ ਵਾਲੇ। ਓਵੇ ਓਵੇ ਮੱਝ ਦਾ ਦੀ।
ਹੁਣ ਇਹਨੇ ਤੇ ਸੌ ਸਹੀ ਹੋ ਗਿਆ।
ਸਭ ਸਹੀ ਆ ਭਾਈ ਫਿਰਦੀ ਹੂੰ। ਹਾਂ, ਲੈ ਪੰਗਾ, ਲੈ ਪੰਗਾ ਮੇਰੇ ਨਾਲ। ਹਾਂ ਏ ਐ ਪਾਲੇ ਦੀ ਧੀ ਦੇ ਹੋਗਾ।
ਉਹ ਯਾਰ
ਕੱਟੀ ਦੇ ਮਾਰੀ, ਉਹ ਕੱਟੀ ਦੇ ਮਾਰੀ। ਹਾਏ ਕੱਟੀ ਦੇ ਮਾਰੀ।
ਜਾਨਾ ਕਿਧਰ ਨੂੰ ਆ? ਪਿਓ ਦਾ ਤੇ ਇੱਧਰ ਹੋ ਕੇ ਖੜ।
ਹੈ ਆ ਬਰਾਬਰ ਇੱਧਰ ਹੋਗਾ ਲੱਗੇ ਪਤਾ ਤੈਨੂੰ। ਹਾਂ
ਕੰਮ ਡੱਫੇ ਦਾ ਨਹੀਂ ਕਰਨਾ ਤੇ ਜਾਣ ਆਣ ਕੇ ਤੇ ਖੇਖਣ ਕਰਨ ਤੇ ਹੋ ਜਾਣਾ ਵਾ।
ਠੰਡੀ ਜਿਹੀ ਹੋ ਗਈ ਬਸ। ਹੁਣ ਜਾਂਦੀ ਨਹੀਂ ਗਾਂ ਹੋ ਗਾਂ।
ਆ ਫੜ ਰਹੇ ਤੋਂ ਲੈਣਾ ਬੱਲੇ ਨੂੰ ਮੂੰਹ ਵਾਲੀ ਨਾਲ ਹੀ ਸੁੱਟਣਾ।
ਮਾਰੀ ਨਾ, ਮਾਰੀ ਨਾ, ਮਾਰੀ ਨਾ ਮਾਰੀ। ਮੈਂ ਤੈਨੂੰ ਦੱਸੀ ਜਾਂਦਾ, ਮੇਰੇ ਵੱਜ ਗਈ ਨਾ ਤੇ ਹਿਸਾਬ ਲਾ ਲਾ, ਸ਼ਾਮ ਨੂੰ ਮੱਝਾਂ ਮੈਂ ਨਹੀਂ ਚਵਾਉਂਦਾ ਆਣ ਕੇ।
ਤੇਰੇ ਵੱਡੇ ਵੀ ਚਵਾਉਣਗੇ।
ਆਪਾਂ ਆਉਣੇ ਨਹੀਂ ਮੇਰੇ ਨਾਲ ਵੱਡੇ, ਫਿਰ ਗੱਗੂ ਨਹੀਂ ਆ ਜਾਣਗੇ, ਆਪਾਂ ਨਹੀਂ ਆਉਂਦੇ ਫਿਰ। ਆਹੋ ਗੱਡੀ ਤੇ ਮੇਰੇ ਡੋਲ ਵੱਡਿਆਂ ਦੀ ਲਾਏਗੀ, ਮੈਂ ਨਹੀਂ ਆਉਂਦਾ ਫਿਰ। ਮੇਰੇ ਨਾਲ ਜੇ ਪੰਗਾ ਲਿਆ ਵਾ।
ਤੇ ਨਹੀਂ ਤਾਂ ਪਹਿਲਾਂ ਤੂੰ ਤਾਂ ਪੰਗਾ ਲਿਆ।
ਉਹਨੇ ਮੇਰੇ ਧਾਰਾਂ ਪਾਈਆਂ, ਮੈਂ ਪਾਈਆਂ?
ਤੇ ਤੂੰ ਮੇਰੇ ਤੇ ਕਿਉਂ ਪਾਈਆਂ?
ਮੈਂ ਤੁਹਾਨੂੰ
ਤੇਰੇ ਤੇ ਤਾਂ ਪਾਈ ਕੋਈ ਧਾਰ ਨਹੀਂ, ਤੇਰੇ ਤੇ ਤਾਂ ਪਾਈ ਨਹੀਂ, ਤੇਰੇ
ਮੇਰੇ ਕੋਲ ਪ੍ਰੂਫ ਹੈਗਾ, ਮੇਰੇ ਕੋਲ ਪ੍ਰੂਫ ਹੈਗਾ।
ਨਹੀਂ ਕਿਉਂ ਕਮੇ ਨਹੀਂ ਪਾਈਆਂ ਤੂੰ?
ਮੱਝੋਂ ਖੜੀਆਂ ਤੇਰੇ ਅੱਗੇ ਹੋਈ ਆ।
ਹਾਏ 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 ਹਾਏ, ਮੰਮੀ ਜਾਣ ਨਾ ਦੇਈਂ, ਪਤਾ ਤਾਂ ਲੱਗੇ ਢਾਲੀ ਵਾਲਾਂ ਦੀ ਕੁੜੀ ਦਾ ਸੰਧੂਆਂ ਦਾ ਮੁੰਡਾ ਨਾਪੀ ਬੈਠੀ। ਹਾਏ ਹਾਏ ਹਾਏ, ਇਹਨੂੰ, ਓਏ।
ਹਾਏ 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 ਹਾਏ।
ਆ ਗਈ, ਆ ਗਈ ਉਹਦੀ ਭੈ ਕੁੜੀ ਆ ਗਈ ਨਾਲ।
ਆਈ ਮਦਦ।
ਜੂ ਵੀ ਕਰ ਮਦਦ।
ਮੈਂ ਵੀ ਅੱਜ ਨਾ ਲੰਗਰ ਲਾਉਣਾ ਨਾ ਮੈਂ ਕੁਛ ਕਰਨਾ, ਮੈਂ ਵੀ ਇੱਥੇ ਹੀ ਬੈਠੀ ਰਹਿਣਾ।
ਜਾਂ ਤਾਂ ਆ ਕੇ ਛਿੱਤਰ ਖਾ ਲਾ, ਕਿ ਜਾਂ ਤਾਂ ਛਿੱਤਰ ਖਾ ਲਾ, ਮੈਂ ਵੀ ਉੱਠ ਪੂੰਗੀ।
ਪਕਾ ਕੇ ਆਪੇ ਹੀ ਖਾਊਗੀ। ਹਾਂ
ਇੱਕ ਮਾਰਨੀ ਹੈ। ਮਾਰ ਲੈ ਇੱਕ।
ਮੈਂ ਇੱਥੇ ਹੀ ਰਹਿਣਾ, ਮੈਨੂੰ ਕੀ।
ਪੋਲਾ ਨਾ ਪੋਲਾ।
ਪਕਾਓ ਤੇ ਖਾਓ ਆਪ। ਹਾਂ
ਤੂੜੀ ਤੇ ਡਿੱਗੀ ਬੋਲੇ ਜੇ ਹੌਲੀ ਜਾ।
ਤੇ ਸੁੱਟ ਮੱਝਾਂ ਅੱਗੇ।
ਮੱਝਾਂ ਕਿ ਸੁੱਟ ਦੀ? ਮੱਝਾਂ ਨੇ ਨਹੀਂ ਖਾਣਾ ਤੈਨੂੰ, ਮੋਟੀ ਬਹੁਤ।
ਮਖਮਲੀ ਚਾਦਰਾਂ ਤੇ ਡਿੱਗੀ ਆ।
ਮੰਮੀ ਉੱਠ, ਕਿਵੇਂ ਬੈਠੀ ਵੇਖੀ।
ਲੈ ਮੈਂ ਠਾਵਾਂ।
ਨਾ ਉੱਠ ਵੀ, ਸੂਰਜ ਚੜ੍ਹ ਕੇ।
ਮੰਮੀ ਉੱਠ, ਉੱਠ ਪਾ। ਮੰਮੀ ਉੱਠ ਪਾ।
ਨਾ ਮੈਥੋਂ ਉੱਠਿਆ ਜਾਂਦਾ, ਨਾ ਮੈਂ ਉੱਠਣਾ।
ਚੱਪਲਾਂ ਵੇਖੀਂ ਜਾਣ ਕੇ ਪਰੇ ਨੂੰ ਸੁੱਟਤੀਆਂ ਆ। ਮੈਂ ਤਾਂ ਬਸ ਗਈ ਹੁਣ। ਮੇਰੇ ਤਾਂ ਚੂਕਣੇ ਚਾਕਣੇ ਲਾਤੇ, ਮੇਰੇ ਤਾਂ ਬਸ ਸਾਰੇ ਅੰਜਰ ਪੰਜਰ ਹਿੱਲ ਗਏ ਹੁਣ। ਜਵਾਬ
ਹਿੱਲਣਾ ਹੀ ਆ। ਜਵਾਬ ਕੇ ਹੀ ਜਾਣੇ ਤੁਸੀਂ, ਗੋਡੇ ਗਿੱਟੇ ਜਿੰਨੇ ਕੁ ਭੋਰਾ ਕੁ ਤੁਰਦੇ, ਉਹ ਵੀ ਨਹੀਂ ਤੁਰਨ ਦੇਣੇ।
ਆ ਠੰਡੀ ਜਿਹੀ ਹੋ ਗਈ ਹੁਣ ਆਪ। ਚੱਲ ਆ ਜਾ, ਮੈਂ ਠਾਵਾਂ।
ਠਾ ਦੇ ਮੰਮੀ, ਚੱਲ ਠਾਉਂਦਾ।
ਚੱਲ ਮੇਰੀ ਮੰਮੀ, ਮੇਰੀ ਮੰਮੀ ਆ, ਮੇਰੀ ਮੰਮੀ, ਚੱਲ ਜੀ ਫੜੋ ਉਧਰ। ਮੰਮੀ ਨੇ
ਐਡੀ ਵੀ ਉਮਰ ਨਹੀਂ ਹੋਈ। ਮੰਮੀ ਉੱਠ ਪਾ ਆਪੇ।
ਉੱਠ।
ਮੰਮੀ, ਮੰਮੀ ਫੜ ਕੇ ਸੱਟ ਲਾ ਨਾਲ ਤੈਨੂੰ ਵੀ ਆ।
ਕਹਿੰਦੇ ਮੰਮੀ ਸੱਟਣ ਸਟਾਉਣ ਵਾਲਾ ਕੰਮ ਨਹੀਂ, ਮੈਂ ਤੂੜੀ 'ਚ ਲਿਬੜਿਆ ਕਿਉਂ, ਕੀ ਫਾਇਦਾ? ਚੰਗੇ ਲੱਗਾਂਗੇ ਹੁਣ ਆ ਤੂੜੀ 'ਚ ਲਿਬੜਦੇ। ਚੱਲ ਇਹ ਵੇਖੀਂ ਸੱਟਣ ਲੱਗੀ।
ਅੱਜ ਤੂੰ ਮੰਮੀ ਆਪੇ ਉੱਠ ਪੈਣਾ। ਚੱਲ ਚੱਲੀਏ, ਮੱਥਾ ਟੇਕਣ ਵੀ ਜਾਣਾ ਬਾਬੇ ਦੇ।
ਚੱਲ ਉੱਠ।
ਮੱਸਿਆ ਅੱਜ, ਗੁਰਦੁਆਰੇ ਵੀ ਜਾਣਾ ਮੈਂ ਫਿਰ, ਆਜੋ।
ਚੱਲ ਉੱਠ। ਉਹ ਵੇਖੀਂ ਜੂਹੀ ਲਪੇਟ ਕੇ ਘੱਲਤਾ ਪਰੇ ਨੂੰ।
ਬਾਕੀ ਤੁਹਾਨੂੰ ਇਹ ਡੇਲੀ ਰੂਟੀਨ ਦਾ ਇਹਦਾ ਵਲੌਗ ਪਾਵਾਂਗੇ ਸਵੇਰੇ, ਮੱਝਾਂ ਚੋਣ ਤੋਂ ਕਿਵੇਂ ਚੱਕਦੇ ਕੰਮ ਗਰੀਬੀ।
ਹਾਂ।
ਲੈ ਆ ਜਾ।
ਵੇਖ, ਮੇਰੇ ਠਾਇਆ ਨਹੀਂ ਉੱਠੀ, ਮੁੰਡੇ ਦੇ ਠਾਇਆ ਉੱਠੀ ਹੂੰ।
ਉਹੀ ਠਾਉਂਦਾ ਕਿਆ ਮੈਨੂੰ। ਦੱਸ ਦੇ ਇਹਨੂੰ, ਦੱਸ ਦੇ ਇਹਨੂੰ। ਪਾਲਾ ਵੀ। ਜੂ ਜਾ ਬਾਈ, ਮੋਟੇ, ਜਾ ਬਾਈ ਨੂੰ ਲੈ ਕੇ ਆਓ, ਜਾਓ ਭੱਜ ਕੇ।
ਬਾਈ ਨੂੰ ਹੋਇਆ ਡਾਇਰੀਆ, ਟੱਟੀਆਂ ਲੱਗੀਆਂ ਕਹਿੰਦਾ।
ਜਾਓ ਲੈ ਆਓ। ਮੰਮੀ, ਚਾਹ ਬਣੀ ਆ?
ਚਾਹ ਬਣਾਈ ਕਿਸੇ ਨੇ?
ਉਹਦੇ ਨਾਲ ਉਹਨੂੰ ਕਹ ਦੁੱਧ ਆ ਪਵਾ ਦਈਏ ਜਿਹੜਾ ਉਹਦੇ ਨਾਲ। ਚਲੋ ਫਰੈਂਡੋ, ਅਗਲਾ ਵਲੌਗ ਇਹ ਕੰਟੀਨਿਊਟੀ ਰੱਖਦੇ ਆ, ਇਹ ਵਿਚਾਲੋਂ ਪਾਰਟ ਸੀਗਾ।
ਮੰਮੀ ਅੰਦਰ ਟੀਵੀ ਵੇਖੀ ਜਾਂਦੀ।
ਚੱਲ ਬਈ।
ਮੰਮੀ, ਗੱਗੂ ਕਿੱਥੇ ਗਿਆ ਹੈਂ?
ਮੇਰੇ ਤੇ ਨਾ ਲਾਈਂ ਰੰਗ।
ਕੀ ਨਾ ਲਾਈਂ, ਕੀ ਨਾ ਲਾਈਂ?
ਉਹ ਨਿੱਕੇ ਐਵੇਂ ਬੈੱਡ ਨਾ ਭਰ ਦੀਂ।
ਨਾ ਲਾਈਂ। ਬੈੱਡ ਨਾ ਭਰ ਦੀਂ, ਬੈੱਡ ਤੇ ਤਾਂ ਪਹਿਲੇ ਹੀ ਚਾਦਰ ਚੱਕੀ ਹੋਈ ਸੀ।
ਤੂੰ ਪਾਸੇ ਹੋ ਜਾ, ਉੱਥੇ ਬਾਹਰ ਲਵਾ ਲੂੰ ਮੈਂ, ਜਾ ਚੱਲ ਜਾ।
ਚੱਲ ਬਾਹਰ ਆ।
ਜਾ ਚੱਲ ਜਾ।
ਚੱਲ ਆ ਬਾਹਰ।
ਇੱਥੇ ਨਾ ਖਲਾਰਾ ਪਾ।
ਚੱਲ ਬਾਹਰ ਆ। हाँ। चार बच्चे हैं घर पे, ठीक है ना?
ਸਾਰਾ ਨੂੰ ਡੋਲੀ ਜਾ।
ਹਾਂ, ਡੋਲੀ ਜਾ। ਚੱਲ ਆ ਬਾਹਰ। ਉੱਠ ਵੀ ਹੁਣ, ਜੇਰਾ ਵੀ ਕਰ ਰੰਗ ਲਵਾਉਣ ਦਾ। ਗਲਾਸ ਕਿੱਥੇ, ਗਲਾਸ ਕਿਵੇਂ ਫੜਿਆ? ਲੈ ਆਪੇ ਮੰਨ ਗਈ, ਆਪੇ ਲਵਾ ਲੈ। ਆ ਵੇ, ਆ ਵੇ, ਆ ਤੇ ਗੱਲ ਮਾੜੀ।
ਨਹੀਂ, ਆਹ ਗੱਲ ਮਾੜੀ ਆ।
ਆ ਚੀਟਿੰਗ ਸ਼ਰੇਆਮ।
ਹੋਲੀ ਆ, ਬੁਰਾ ਨਾ ਮਾਨੋ।
ਆ ਚੀਟਿੰਗ ਸ਼ਰੇਆਮ।
ਆ ਹੋਲੀ, ਹੋਲੀ ਅੱਜ ਤਾਂ।
ਚੀਟਿੰਗ ਆ।
ਹਾਂ ਤੇ ਹੋਰ।
ਨਹੀਂ, ਹੋਲੀ ਮਾਂ ਭੈਣ ਨਾਲ।
ਤੇ ਹੋਰ ਮਾਂ ਭੈਣਾਂ ਨੇ ਹੁੰਦੀਆਂ।
ਹੁਣ ਲੱਗ ਜੇ ਰੰਗ, ਰੰਗ ਲੱਗ ਜੇ ਹੁਣ।
ਨਹੀਂ, ਆਪਦੀਆਂ ਮਾਵਾਂ ਭੈਣਾਂ ਨੇ ਨਹੀਂ ਮਨਾਉਣੀ ਤੇ ਲੋਕਾਂ ਦੀਆਂ ਆ ਨਾ ਚੀਟਿੰਗ ਮਾਰੇ।
ਰੰਗ ਲੱਗ ਜੇ ਹੁਣ। ਦੂਰੋਂ ਹੀ ਚੱਲੇ ਹੁਣ।
ਰੱਖ ਦੇ।
ਦੂਰੋਂ ਹੀ ਜਾਵੇ।
ਰੱਖ ਦੇ ਵਾਈਪਰ, ਰੱਖ ਦੇ, ਨਹੀਂ ਤੇ ਅੱਖ 'ਚ ਪੈ ਜੂ। ਵੇਖ ਲਾ ਫਿਰ ਤੇ।
ਬਾਹਰ ਕਾਣੀ ਕਰਕੇ ਬਾਹਰ।
ਜੱਟ ਦਾ ਗੁੱਸਾ ਜਾਂਦੀ ਨਹੀਂ ਫਿਰ। ਆ ਵੇ, ਆ ਵੇ, ਵਾਈਪਰ ਮਾਰੀ ਜਾਂਦੀ ਲੈ। ਓਏ ਹਾਲ ਹੈ ਦੱਸ, ਐ ਥੋੜ੍ਹਾ ਨਾ ਹੁੰਦਾ।
ਜਾ ਕੇ ਜਿਨ੍ਹਾਂ ਦੇ ਹਾਣ ਦੇ ਜੇ ਉਹਨਾਂ ਨਾਲ ਖੇਡੋ।
ਆਹ ਹਾਂ ਦੇ ਨਾ ਖੇਡਦਾ ਵਾਈਪਰ। ਫੇਰ ਵੇਖ ਚੀਟਿੰਗ ਵੇਖ, ਸਕੀਮੀ ਕਿੱਡੀ।
ਦੂਰੋਂ ਜਾਵੇ ਰੰਗ ਯਾਰ।
ਨਹੀਂ ਨਹੀਂ।
ਦੂਰੋਂ ਹੀ।
ਸਕੀਮੀ ਵੇਖ ਕਿੱਡੀ।
ਦੂਰੋਂ ਹੀ ਵਾਈਪਰ, ਦੂਰੋਂ ਹੀ ਰੰਗ।
ਇੱਥੋਂ ਇੱਥੋਂ ਪਤਾ ਇੱਥੇ ਮੇਰੇ ਕੋਲ ਮਾਰ ਲਈ ਕੋਈ ਚੀਜ਼ ਨਹੀਂ ਹੈਗੀ, ਕਹਿੰਦੀ ਬਾਹਰ ਆ ਗਈ, ਬਾਹਰ ਇੱਥੇ ਖਲਾ ਰਹਿਣਾ ਭਾਈ। ਯੇ ਯੇ ਯੇ।
ਮੋਰੇ ਡਾ ਚਾਲ ਡਰਦਾ ਵਾ।
ਵਾਈਪਰ ਵੱਜਣਾ ਬੜੀ ਜ਼ੋਰ ਨਾਲ।
ਕੋਈ ਨਾ, ਫਿਰ ਇਹ ਕਿੰਨਾ ਖਾਣਾ ਹੀ ਪੈਣਾ ਹੁਣ।
ਹੈਂ?
ਤੂੰ ਆ ਗਾ ਪਹਿਲਾਂ।
ਆ ਲਿਆ, ਮੈਂ ਆ ਜਾਣਾ।
ਆਇਆ ਨਾ ਮਾਰੀ, ਨਾ ਮਾਰੀ, ਨਾ ਮਾਰੀ, ਨਾ ਮਾਰੀ।
ਹੋਲੀ ਆ।
ਨਾ ਮਾਰੀ, ਨਾ ਮਾਰੀ। ਵੀ ਇਸੇ ਦੇ ਨਾਲ ਅੱਜ ਦਾ ਵਲੌਗ ਹੁੰਦਾ ਹੈ ਖਤਮ, ਕਿਉਂਕਿ ਇਹ ਜਿਹੜੀਆਂ ਕਲਿੱਪਾਂ ਸੀਗੀਆਂ ਇਹ ਹੋਲੀ ਵਾਲੇ ਦਿਨ ਦੀਆਂ ਇੱਕ ਰਹਿ ਗਈਆਂ ਸੀ, ਉਹ ਵੀ ਕਲਿੱਪਾਂ ਸੀ ਇਹਦੇ ਵਿੱਚ। ਤੇ ਇਹਦੇ ਵਿੱਚ ਬਾਕੀ ਸਾਡੀਆਂ ਡੇਲੀ ਰੁਟੀਨ ਦੀਆਂ ਜੋ ਅਸੀਂ ਤੜਕੇ ਤੜਕੇ ਉੱਠ ਕੇ ਕਰਦੇ ਹਾਂ ਸਵੇਰ ਸਵੇਰ ਅਰਲੀ ਮਾਰਨਿੰਗ, ਤੇ ਧਾਰਾਂ ਕੱਢੀ ਦੀਆਂ, ਬਸ ਉੱਥੇ ਸ਼ੁਗਲ ਮੇਲਾ ਆ ਜਾਂਦਾ, ਇੰਜੋਇਮੈਂਟ ਕਰ ਲਈਦੀ। ਤੇ ਇਹ ਉਹ ਕਲਿੱਪਾਂ ਸੀ ਤੇ ਸਾਰਿਆਂ ਨੂੰ ਬਹੁਤ ਪਸੰਦ ਆਈਆਂ ਹੋਣਗੀਆਂ, ਉਮੀਦ ਆ। ਤੇ ਮਿਲਦੇ ਆ ਨੈਕਸਟ ਵਲੌਗ ਦੇ ਵਿੱਚ, ਘੈਂਟ ਘੈਂਟ ਵਲੌਗ ਲੈ ਕੇ ਮਿਲਦੇ ਰਵਾਂਗੇ ਤੁਹਾਨੂੰ। Bye bye, love you all.